ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਇਹ ਜੋ ਪੰਜਾਬ ਸਰਕਾਰਾਂ, ਗੰਦੀਆਂ ਸਰਕਾਰਾਂ ਸਾਡੇ ਨਾਲ ਧੱਕਾ ਕਰ ਰਹੀਆਂ ਨੇ ਪੰਜਾਬੀਆਂ ਨਾਲ, ਇਹ ਭਈਆਂ ਨੂੰ ਅੱਗੇ ਖੜਾ ਕਰਕੇ ਸਾਨੂੰ ਵੰਗਾਰ ਰਹੀਆਂ ਨੇ ਤੇ ਕਹਿੰਦੀਆਂ ਨੇ ਪੰਜਾਬੀ ਘਰ ਬੈਠੇ ਨੇ, ਪਰ ਜਾਗਦੀਆਂ ਜ਼ਮੀਰਾਂ ਵਾਲੇ ਪਹੁੰਚੇ ਨੇ। ਸੋ ਸਾਡੀ ਇਹੀ ਬੇਨਤੀ ਹੈ, ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ ਉਹ ਵੱਧ ਤੋਂ ਵੱਧ ਸੰਗਤ ਇੱਥੇ ਪਹੁੰਚੇ, ਕਿਉਂਕਿ ਇਹ ਆਪਣਾ ਕੱਲਿਆਂ ਦਾ ਨਹੀਂ ਹੈ, ਇਹ ਸਾਰੇ ਦੇਸ਼ ਦਾ ਹੈ। ਇਹ ਪਾਣੀ ਜਿਹੜਾ ਇਹਨਾਂ ਨੇ ਗੰਦਾ ਕਰ ਰਹੇ ਨੇ, ਇਹ ਆਪਣੇ ਆਉਣ ਵਾਲੇ ਬੱਚਿਆਂ ਦੀਆਂ ਪੀੜ੍ਹੀਆਂ ਨੂੰ ਬਰਬਾਦ ਕਰੇਗਾ, ਆਪਣੇ ਘਰਾਂ ਤੱਕ ਇਹ ਗੰਦਾ ਪਾਣੀ ਪਹੁੰਚੇਗਾ। ਸੋ ਇਸ ਨਾਲ ਬਹੁਤ ਸਾਰੀਆਂ ਬਿਮਾਰੀਆਂ ਹੋਣਗੀਆਂ। ਤੇ ਖਾਲਸਾ ਕਦੀ ਡਰਦਾ ਨਹੀਂ, ਖਾਲਸਾ ਕਦੀ ਝੁਕਦਾ ਨਹੀਂ, ਖਾਲਸਾ ਕਦੀ ਮਰਦਾ ਨਹੀਂ, ਹਮੇਸ਼ਾ ਖਾਲਸਾ ਤਿਆਰ ਬਰ ਤਿਆਰ ਖੜਾ ਹੈ। ਇਹ ਗੁਰੂ ਗੋਬਿੰਦ ਸਿੰਘ ਖਾਲਸੇ ਦੀ ਸਾਜੀ ਹੋਈ ਫੌਜ ਹੈ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਅਸੀਂ ਇੱਦਾਂ ਹੀ ਡਟੇ ਰਵਾਂਗੇ, ਸਾਨੂੰ ਕਿਸੇ ਦਾ ਡਰ ਨਹੀਂ ਹੈ ਕੋਈ, ਨਾ ਸਰਕਾਰਾਂ ਦਾ ਨਾ ਭਈਆਂ ਦਾ ਡਰ ਹੈ ਸਾਨੂੰ। ਅਸੀਂ ਤਾਂ ਤਿਆਰ ਬਰ ਤਿਆਰ ਫੌਜ ਆ ਗੁਰੂ ਖਾਲਸੇ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਇਹ ਦੇਖੋ ਜੀ, ਇਹ ਸਰਕਾਰਾਂ ਦੀ ਮਿਲੀ ਜੁਲੀ ਭੁਗਤ ਹੈ। ਇਹ ਸਰਕਾਰਾਂ ਪੰਜਾਬੀਆਂ ਨਾਲ ਧੱਕਾ ਕਰਦੀਆਂ ਆਈਆਂ, ਇਹਨਾਂ ਨੇ ਧੱਕਾ ਕਰਦੇ ਹੀ ਰਹਿਣਾ ਹਮੇਸ਼ਾ। 1984 ਅਸੀਂ ਭੁੱਲੇ ਨਹੀਂ, ਸਾਡੇ ਦਿਲਾਂ ਤੇ ਲਿਖੀ ਹੋਈ ਹੈ 1984। ਸੋ ਇਸ ਕਰਕੇ ਅਸੀਂ 1984 ਹਜੇ ਤੱਕ ਨਹੀਂ ਭੁੱਲੇ ਹੈਗੇ। ਸਾਡੇ ਇਹ ਦਿਲਾਂ ਦੇ ਵਿੱਚ ਦਰਦ ਹਜੇ ਤੱਕ ਮੌਜੂਦ ਹੈ। ਅਸੀਂ ਇਹ ਦਰਦ ਕਦੀ ਨਹੀਂ ਭੁੱਲਾਂਗੇ ਜੋ ਸਾਡੇ ਦੇਸ਼ ਵਾਸੀਆਂ ਨੂੰ ਸਭ ਨੂੰ ਦੇ ਰਹੇ ਨੇ ਇਹ।
ਅੱਜ ਜਿੱਥੇ ਕਿ ਕਾਲੇ ਪਾਣੀ ਦੇ ਮੋਰਚੇ ਦੀ ਟੀਮ ਵੱਲੋਂ ਧਰਨਾ ਦਿੱਤਾ ਗਿਆ ਸੀ ਅਤੇ ਉਸ ਦੌਰਾਨ ਇੱਕ ਨਿਹੰਗ ਸਿੱਖ ਬੀਬੀ ਵੱਲੋਂ ਲੋਕਾਂ ਨੂੰ ਕਾਲੇ ਪਾਣੀ ਦੇ ਮੋਰਚੇ ਪ੍ਰਤੀ ਜਾਗਰੂਕ ਕੀਤਾ ਗਿਆ। ਇਸ ਦੌਰਾਨ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਸਰਕਾਰਾਂ ਵੱਲੋਂ ਹਮੇਸ਼ਾ ਲੋਕਾਂ ਨਾਲ ਧੱਕਾ ਕੀਤਾ ਜਾਂਦਾ ਹੈ ਅਤੇ ਇਸ ਦੌਰਾਨ ਲੋਕਾਂ ਨੂੰ ਵੀ ਇਸ ਮੋਰਚੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਅਪੀਲ ਕੀਤੀ ਅਤੇ ਕਿਹਾ ਕਿ ਬੁੱਢੇ ਦਰਿਆ ਕਾਰਨ ਲੋਕਾਂ ਨੂੰ ਹੋਣ ਵਾਲੀ ਬਿਮਾਰੀਆਂ ਤੋਂ ਜੇਕਰ ਬਚਣਾ ਹੈ, ਇਸ ਮੋਰਚੇ ਵਿੱਚ ਜ਼ਰੂਰ ਸਮਰਥਨ ਦਿਓ।
ਸਾਡਾ ਅੰਮ੍ਰਿਤ ਕੌਰ ਖਾਲਸਾ।
ਕਿੱਥੇ ਦੀ ਜਗ੍ਹਾ ਤੋਂ ਆਏ?
ਅਸੀਂ ਖੰਨੇ ਤੋਂ ਆਏ ਹਾਂ ਜੀ।
ਅੱਜ ਕਾਲੇ ਪਾਣੀ ਦੇ ਸਮਰਥਨ ਚ ਆਏ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਇਹ ਜੋ ਪੰਜਾਬ ਸਰਕਾਰਾਂ, ਗੰਦੀਆਂ ਸਰਕਾਰਾਂ ਸਾਡੇ ਨਾਲ ਧੱਕਾ ਕਰ ਰਹੀਆਂ ਨੇ ਪੰਜਾਬੀਆਂ ਨਾਲ, ਇਹ ਭਈਆਂ ਨੂੰ ਅੱਗੇ ਖੜਾ ਕਰਕੇ ਸਾਨੂੰ ਵੰਗਾਰ ਰਹੀਆਂ ਨੇ ਤੇ ਕਹਿੰਦੀਆਂ ਨੇ ਪੰਜਾਬੀ ਘਰ ਬੈਠੇ ਨੇ, ਪਰ ਜਾਗਦੀਆਂ ਜ਼ਮੀਰਾਂ ਵਾਲੇ ਪਹੁੰਚੇ ਨੇ। ਸੋ ਸਾਡੀ ਇਹੀ ਬੇਨਤੀ ਹੈ, ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ ਉਹ ਵੱਧ ਤੋਂ ਵੱਧ ਸੰਗਤ ਇੱਥੇ ਪਹੁੰਚੇ, ਕਿਉਂਕਿ ਇਹ ਆਪਣਾ ਕੱਲਿਆਂ ਦਾ ਨਹੀਂ ਹੈ, ਇਹ ਸਾਰੇ ਦੇਸ਼ ਦਾ ਹੈ। ਇਹ ਪਾਣੀ ਜਿਹੜਾ ਇਹਨਾਂ ਨੇ ਗੰਦਾ ਕਰ ਰਹੇ ਨੇ, ਇਹ ਆਪਣੇ ਆਉਣ ਵਾਲੇ ਬੱਚਿਆਂ ਦੀਆਂ ਪੀੜ੍ਹੀਆਂ ਨੂੰ ਬਰਬਾਦ ਕਰੇਗਾ, ਆਪਣੇ ਘਰਾਂ ਤੱਕ ਇਹ ਗੰਦਾ ਪਾਣੀ ਪਹੁੰਚੇਗਾ। ਸੋ ਇਸ ਨਾਲ ਬਹੁਤ ਸਾਰੀਆਂ ਬਿਮਾਰੀਆਂ ਹੋਣਗੀਆਂ। ਤੇ ਖਾਲਸਾ ਕਦੀ ਡਰਦਾ ਨਹੀਂ, ਖਾਲਸਾ ਕਦੀ ਝੁਕਦਾ ਨਹੀਂ, ਖਾਲਸਾ ਕਦੀ ਮਰਦਾ ਨਹੀਂ, ਹਮੇਸ਼ਾ ਖਾਲਸਾ ਤਿਆਰ ਬਰ ਤਿਆਰ ਖੜਾ ਹੈ। ਇਹ ਗੁਰੂ ਗੋਬਿੰਦ ਸਿੰਘ ਖਾਲਸੇ ਦੀ ਸਾਜੀ ਹੋਈ ਫੌਜ ਹੈ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਇੱਦਾਂ ਹੀ ਡਟੇ ਰਹੋਗੇ ਜਦ ਤੱਕ
ਅਸੀਂ ਇੱਦਾਂ ਹੀ ਡਟੇ ਰਵਾਂਗੇ। ਸਾਨੂੰ ਕਿਸੇ ਦਾ ਡਰ ਨਹੀਂ ਹੈ ਕੋਈ, ਨਾ ਸਰਕਾਰਾਂ ਦਾ ਨਾ ਭਈਆਂ ਦਾ ਡਰ ਹੈ ਸਾਨੂੰ। ਅਸੀਂ ਤਾਂ ਤਿਆਰ ਬਰ ਤਿਆਰ ਫੌਜ ਆ ਗੁਰੂ ਖਾਲਸੇ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ।
ਜੀ ਜੀ ਜੀ
ਸੋ ਅਸੀਂ ਤਿਆਰ ਬਰ ਤਿਆਰ ਆ, ਲੜਨ ਲਈ ਵੀ ਅੱਗੇ, ਮਰਨ ਲਈ ਵੀ ਅੱਗੇ।
ਤੇ ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ?
ਲੋਕ ਜਿਹੜੇ ਘਰ ਬੈਠੇ ਆ, ਦੇਖੋ, ਇਹ ਮਰੀਆਂ ਜ਼ਮੀਰਾਂ ਵਾਲੇ ਜਿਹੜੇ ਘਰ ਬੈਠੇ ਆ, ਇਹ ਆਪਣੀਆਂ ਜ਼ਮੀਰਾਂ ਜਗਾਉਣ ਤੇ ਇਹ ਘਰ ਛੱਡ ਕੇ ਇੱਥੇ ਪਹੁੰਚਣ ਵੱਧ ਤੋਂ ਵੱਧ, ਕਿਉਂਕਿ ਇਹ ਕੱਲਿਆਂ ਦਾ ਨਹੀਂ ਹੈਗਾ, ਇਹ ਸਾਰਿਆਂ ਦਾ, ਸਾਰੇ ਦੇਸ਼ ਵਾਸੀਆਂ ਦੇ ਪਾਣੀ ਖਰਾਬ ਹੋਣਾ ਤੇ ਇਹਨਾਂ ਨਾਲ ਬਿਮਾਰੀਆਂ ਲੱਗਣੀਆਂ ਨੇ।
ਬੈਠੇ ਆ।
ਸੋ ਵੱਧ ਤੋਂ ਵੱਧ ਸੰਗਤ ਇੱਥੇ ਪਹੁੰਚੇ ਤੇ ਆਪਣੀਆਂ ਜ਼ਮੀਰਾਂ ਜਗਾਉਣ, ਮਰੇ ਨਾ ਰਹਿਣ, ਘਰ ਬੈਠੇ ਨਾ ਰਹਿਣ ਇਹ।
ਜਿਵੇਂ ਜਿਹੜੇ ਫੈਕਟਰੀਆਂ ਵਾਲੇ ਜਿਹੜੇ ਕਹਿ ਰਹੇ ਆ, ਸਾਡਾ ਕਹਿੰਦੇ ਗੰਦਾ ਪਾਣੀ ਹੈ ਨਹੀਂ ਇਹ।
ਇਹ ਦੇਖੋ ਜੀ, ਇਹ ਸਰਕਾਰਾਂ ਦੀ ਮਿਲੀ ਜੁਲੀ ਭੁਗਤ ਹੈ। ਇਹ ਸਰਕਾਰਾਂ ਪੰਜਾਬੀਆਂ ਨਾਲ ਧੱਕਾ ਕਰਦੀਆਂ ਆਈਆਂ, ਇਹਨਾਂ ਨੇ ਧੱਕਾ ਕਰਦਾ ਹੀ ਰਹਿਣਾ ਹਮੇਸ਼ਾ। 1984 ਅਸੀਂ ਭੁੱਲੇ ਨਹੀਂ, ਸਾਡੇ ਦਿਲਾਂ ਤੇ ਲਿਖੀ ਹੋਈ ਹੈ 1984। ਸੋ ਇਸ ਕਰਕੇ ਅਸੀਂ 1984 ਹਜੇ ਤੱਕ ਨਹੀਂ ਭੁੱਲੇ ਹੈਗੇ। ਸਾਡੇ ਇਹ ਦਿਲਾਂ ਦੇ ਵਿੱਚ ਦਰਦ ਹਜੇ ਤੱਕ ਮੌਜੂਦ ਹੈ। ਅਸੀਂ ਇਹ ਦਰਦ ਕਦੀ ਨਹੀਂ ਭੁੱਲਾਂਗੇ ਜੋ ਸਾਡੇ ਦੇਸ਼ ਵਾਸੀਆਂ ਨੂੰ ਸਭ ਨੂੰ ਦੇ ਰਹੇ ਨੇ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।